ਸਰ, ਅੱਜ ਅ, ਥਾਣਾ ਧਾਰੀਵਾਲ ਦੇ ਵਿੱਚ ਅ, ਪੂਰੀ ਟੀਮ ਸਮੇਤ ਪਹੁੰਚੇ ਹੋ, ਦੱਸ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਨਕਸਾਹੀ ਸਿੱਖ ਸੇਵਾ ਸੁਸਾਇਟੀ ਦੇ ਸੇਵਾਦਾਰ ਅੱਜ ਬੇਨਤੀ ਕਰਨ ਲਈ ਵੀ ਪਹੁੰਚੇ ਹਾਂ, ਕਿਉਂਕਿ ਜੋ ਸਮਾਗਮ ਹੋ ਰਿਹਾ ਮਿਤੀ ਉਨੱਤੀ ਫੱਗਣ ਤੇ ਤੀਹ ਫੱਗਣ ਰਾਤ ਨੂੰ ਸੱਤ ਵਜੇ ਤੋਂ ਬਾਰਾਂ ਵਜੇ ਤੱਕ ਦੋ ਦਿਨ ਦਾ ਮਹਾਨ ਗੁਰਮਤਿ ਸਮਾਗਮ ਹੋ ਰਿਹਾ ਹੈ। ਉਸ ਸਮਾਗਮ ਦਾ ਜੋ ਭਾਵ ਹੈ ਕਿ ਆਪਾਂ ਨਾਨਕਸਾਹੀ ਕੈਲੰਡਰ ਅਨੁਸਾਰ ਨਵੇਂ ਸਾਲ ਨੂੰ ਮਨਾਉਣਾ। ਇੱਕ ਚੇਤ ਪੰਜ ਸੌ ਸਤਵੰਜਾ, ਇੱਕ ਚੇਤ ਸੰਮਤ ਪੰਜ ਸੌ ਸਤਵੰਜਾ ਨਵਾਂ ਸਾਲ ਚੜ੍ਹ ਰਿਹਾ ਹੈ, ਜੋ ਅੰਗਰੇਜ਼ੀ ਮਿਤੀ ਚੌਦਾਂ ਮਾਰਚ ਬਣਦੀ ਹੈ। ਮਿਤੀ ਬਾਰਾਂ ਤਰੀਕ ਰਾਤ ਨੂੰ ਸੱਤ ਵਜੇ ਤੋਂ ਗਿਆਰਾਂ ਵਜੇ ਤੱਕ ਸਤਿਕਾਰਯੋਗ ਡਾਕਟਰ ਸਿਵ ਸਿੰਘ ਦੇ ਜਥੇ ਵੱਲੋਂ ਕੀਰਤਨ ਹੋਵੇਗਾ ਜੀ। ਉਪਰੰਤ ਗੁਰੂ ਕੀ ਦੇਗ ਲੈਣ ਉਪਰੰਤ ਗੁਰੂ ਸੰਗਤਾਂ ਗੁਰੂ ਕਾ ਲੰਗਰ ਛਕ ਕੇ ਆਪਣੇ ਘਰਾਂ ਨੂੰ ਜਾਣਗੀਆਂ।
ਤੇ ਸਮਾਗਮ ਦੀ ਜਗ੍ਹਾ ਦੱਸ ਦਿਓ ਜੀ, ਸਮਾਗਮ।
ਇਸ ਇਹ ਸਮਾਗਮ ਗੁਰਦੁਆਰਾ ਬੁਰਜ ਸਾਹਿਬ ਧਾਰੀਵਾਲ ਵਿਖੇ ਹੋਏਗਾ ਜੀ।
ਇਲਾਕੇ ਦੀਆਂ ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਸਾਰੇ ਇਲਾਕੇ ਦੀਆਂ ਸੰਗਤਾਂ ਨੂੰ ਹੀ ਹੱਥ ਜੋੜ ਕੇ ਅਪੀਲ ਕਰਦੇ ਹਾਂ ਕਿ ਨਾਨਕਸਾਹੀ ਕੈਲੰਡਰ ਅਨੁਸਾਰ ਜੋ ਨਵਾਂ ਸਾਲ ਇੱਕ ਚੇਤ ਪੰਜ ਸੌ ਸਤਵੰਜਾ ਚੜ੍ਹਨਾ ਹੈ, ਉਹਨੂੰ ਮਨਾਉਣ ਲਈ ਸਾਰਾ ਸਮਾਗਮ ਹੋ ਰਿਹਾ। ਇਸੇ ਤਰ੍ਹਾਂ ਤੀਹ ਫੱਗਣ ਰਾਤ ਨੂੰ ਸੱਤ ਵਜੇ ਫੇਰ ਕੀਰਤਨ ਦਰਬਾਰ ਆਰੰਭ ਹੋ, ਤੀਹ ਫੱਗਣ ਮੁਤਾਬਕ ਤੇਰਾਂ ਮਾਰਚ ਰਾਤ ਨੂੰ ਫੇਰ ਸੱਤ ਵਜੇ ਤੋਂ ਸਮਾਗਮ ਸ਼ੁਰੂ ਹੋਣਗੇ। ਠੀਕ ਬਾਰਾਂ ਵਜੇ ਤੱਕ ਗੁਰਮਤਿ ਸਮਾਗਮਾਂ ਉਪਰੰਤ ਇਸ ਸੰਮਤ ਪੰਜ ਸੌ ਛਪੰਜਾ ਨੂੰ ਫਤਿਹ ਬੁਲਾਈ ਜਾਵੇਗੀ ਅਤੇ ਇੱਕ ਚੇਤ ਪੰਜ ਸੌ ਸਮ- ਇੱਕ ਚੇਤ ਸੰਮਤ ਪੰਜ ਸੌ ਸਤਵੰਜਾ ਨੂੰ ਜੀ ਆਇਆਂ ਆਖਦਿਆਂ ਹੋਇਆਂ ਨਵੇਂ ਸਾਲ ਦਾ ਪਹਿਲਾ ਮਹੀਨਾ ਚੇਤ ਦਾ ਮਹੀਨਾ ਪੜ੍ਹ ਕੇ, ਕੜਾਹ ਪ੍ਰਸਾਦ ਦੀਆਂ ਦੇਗਾਂ ਵਰਤਾ ਕੇ, ਅਲੌਕਿਕ ਆਤਿਸ਼ਬਾਜ਼ੀ ਚਲਾ ਕੇ ਨਵੇਂ ਸਾਲ ਦੀ ਆਮਦ ਨੂੰ ਮਨਾਇਆ ਜਾਵੇਗਾ। ਅਸੀਂ ਸਭ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਭਾਈ, ਪੁਰਜੋਰ ਅਪੀਲ ਕਰਦੇ ਹਾਂ ਭਾਈ, ਹੁੰਮ ਹੁਮਾ ਕੇ ਸੰਗਤਾਂ ਦੋ ਦਿਨ ਦੇ ਸਮਾਗਮ ਵਿੱਚ ਹਾਜ਼ਰੀਆਂ ਭਰੋ ਜੀ, ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਇਸੇ ਵਿਸ਼ੇ ਵਿੱਚ ਪ੍ਰਬੰਧ ਨੂੰ, ਅਨੁਸ਼ਾਸਨ ਨੂੰ ਕਾਇਮ ਰੱਖਣ ਵਾਸਤੇ ਆਪਾਂ ਥਾਣਾ ਧਾਰੀਵਾਲ ਵਿਖੇ ਵੀ ਐਸਐਚਓ ਸਾਹਿਬ ਨੂੰ ਵੀ ਐਪਲੀਕੇਸ਼ਨ ਦੇਣ ਆਏ ਹਾਂ ਕਿ ਉਹ ਜੋ ਅਨੁਸ਼ਾਸਨ ਆ ਉਹ ਕਾਇਮ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।